ਇਹਨਾਂ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ ਵੀ ਲਗਾਤਾਰ ਜਿਹੜੇ ਸ਼ਹੀਦ ਹੋ ਰਹੇ ਜਵਾਨ?
ਇਹ ਤਾਂ ਹੁਣ ਸੈਂਟਰ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇਹ ਭਾਈ ਇਹਨੂੰ ਜ਼ਿਆਦਾ ਬੰਦ ਕਰਨ ਜਾਂ ਆਰ ਪਾਰ ਕਰਨ ਬਸ। ਮੇਨ ਗੱਲ ਤਾਂ ਆਰ ਪਾਰ ਕਰਨ ਬਸ, ਸਾਡੇ ਤਾਂ ਚਲੇ ਗਏ, ਨਹੀਂ ਸਾਡੇ ਬੰਦਿਆਂ ਨੂੰ ਭੇਜ ਦੇਣ ਬਸ, ਜੇ ਨਹੀਂ ਇਹਨਾਂ ਤੇ ਕੁਛ ਹੁੰਦਾ ਹੈਗਾ। ਠੀਕ ਹੈ ਨਹੀਂ? ਹੁਣ ਸਾਨੂੰ ਪਤਾ ਸਾਡਾ ਮੁੰਡਾ ਜਿਹੜਾ ਇਹੀ ਕਮਾਉਂਦਾ ਤੇ ਇਹੀ ਚਲੇ ਗਿਆ। ਸਾਡਾ ਹੁਣ ਕੀ ਰਹਿ ਗਿਆ ਦੁਨੀਆ ਤੇ? ਹਾਂ, ਹੈ ਗਰਵ, ਆਪਾਂ ਦੇਸ਼ ਲਈ ਗਿਆ, ਅਸੀਂ ਐ ਨਹੀਂ ਕਹਿੰਦੇ, ਪਰ ਸਾਨੂੰ ਪਤਾ ਹੁਣ ਸਾਡੇ ਦਿਲ ਨਾਲ ਕੀ ਬੀਤਦੀ ਹੈ।
ਕਦੋਂ ਆਇਆ ਸੀ ਬੇਟਾ ਪਹਿਲਾਂ?
ਸਾਡਾ ਮੁੰਡਾ ਬਸ ਵਿਆਹ ਕਰਾ ਕੇ ਮੁੜ ਕੇ ਆਇਆ ਨਹੀਂ ਹੈਗਾ, ਫਰਵਰੀ ਦੇ ਵਿੱਚ ਵਿਆਹ ਸੀ।
ਜੇ ਹੁਣ ਸਰਕਾਰ ਚਾਹੁੰਦੀ ਜੇ ਕੋਈ ਮੰਨ ਲਓ ਤੁਹਾਡੇ ਤੋਂ ਬੇਟੇ ਨੂੰ ਸੈਨਾ 'ਚ ਭੇਜਣਾ ਚਾਹੁੰਦੀ ਹੈ ਜੀ ਹਾਲਾਤ
ਹਾਂ, ਸੈਨਾ 'ਚ ਭੇਜ ਦੂ, ਛੋਟਾ ਮੁੰਡਾ ਕਹਿੰਦਾ ਜਾਣ ਨੂੰ, ਸੈਨਾ 'ਚ ਜਾਊਗਾ ਇਹ। ਇਹ ਕਹਿੰਦਾ ਮੈਂ ਚਲੇ ਜਾਊਂਗਾ ਸੈਨਾ 'ਚ, ਪਰ ਭੇਜੇ ਉੱਥੇ ਪਰ।
ਪੁੱਤ ਨੂੰ ਭੇਜਣ, ਦੇਸ਼ ਲਈ ਭੇਜਣ ਲਈ ਤਿਆਰ ਹੋ?
ਹਾਂ, ਤਿਆਰ ਆ ਮੈਂ ਤਾਂ ਹੁਣ ਵੀ ਕਹਿੰਦਾ ਵੀ ਮੈਂ, ਮੁੰਡਾ ਵੀ ਕਹਿੰਦਾ ਮੈਂ ਤਿਆਰ ਆ, ਕਹਿੰਦਾ ਮੈਨੂੰ ਭਰਤੀ ਕਰ ਦੇਣ।
ਸ਼ਹੀਦ ਹੋ ਕੇ ਆਇਆ ਤੁਹਾਡੇ ਹਲਕੇ ਵਿੱਚ, ਕੀ ਕਹਿਣਾ?
ਦੇਖੋ, ਬਹੁਤ ਵੱਡੀ ਕੁਰਬਾਨੀ ਕੀਤੀ ਹੈ ਵੀਰ ਨੇ, ਤੁਹਾਨੂੰ ਪਤਾ ਹੀ ਹੈ, ਪਰ ਵੱਡਾ ਦੁੱਖ ਆ ਪਰਿਵਾਰ ਨਾਲ। ਇਸ ਦੁੱਖ ਦੀ ਘੜੀ 'ਚ ਸਾਰਾ ਹਲਕਾ ਖੜਾ ਤੇ ਅਸੀਂ ਖੜੇ ਆ ਤੇ ਵੀਰ ਦੀ ਕੁਰਬਾਨੀ ਹੈ ਜਿਹੜੀ, ਤੁਹਾਨੂੰ ਪਤਾ ਹੀ ਹੈ ਵੀ ਉੱਥੇ ਜਿਵੇਂ ਤੁਸੀਂ ਸੁਣਿਆ ਵੀ ਇੱਕ ਅੱਤਵਾਦੀਆਂ ਦੇ ਵਿਰੁੱਧ ਜੋ ਇੱਕ ਸਰਚ ਆਪਰੇਸ਼ਨ ਚੱਲਿਆ ਸੀਗਾ, ਉੱਥੇ ਵੀਰ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ ਤੇ ਅਸੀਂ ਇਸ ਦੁੱਖ ਦੀ ਘੜੀ 'ਚ ਸਾਰੇ ਪਰਿਵਾਰ ਦੇ ਨਾਲ ਖੜੇ ਹਾਂ।
ਸੀਐਮ ਵੱਲੋਂ ਵੀ ਕੀ ਕਿਹਾ ਗਿਆ ਜੀ?
ਸੀਐਮ ਸਾਹਿਬ ਨੇ ਤੁਸੀਂ ਦੇਖਿਆ ਕੱਲ੍ਹ ਪੋਸਟ ਪਾਈ ਹੈ, ਨਾਲ ਦੀ ਨਾਲ ਸ਼ੇਅਰ ਕੀਤੀ ਹੈ। ਸੀਐਮ ਨੇ ਦੁੱਖ ਸਾਂਝਾ ਕੀਤਾ ਤੇ ਨਾਲ ਦੀ ਨਾਲ ਕਿਹਾ ਵੀ ਪਰਿਵਾਰ ਦੇ ਨਾਲ ਸਾਂਝਾ ਤੇ ਇੱਕ ਸਨਮਾਨਿਤ ਰਾਸ਼ੀ ਹੈ। ਦੇਖੋ, ਜਿਹੜਾ ਹਰ ਪਰਿਵਾਰ ਨੂੰ 1 ਕਰੋੜ ਦੀ ਹੈ ਨਾ ਸਰਕਾਰ ਸਹਾਇਤਾ ਦਿੰਦੀ ਹੈ ਤੇ ਉਹਦੇ ਬਾਰੇ ਵੀ ਜ਼ਿਕਰ ਕੀਤਾ ਸੀਗਾ ਉਹਨਾਂ ਨੇ। ਗੱਲ ਇਹ ਆ ਵੀ ਉਹ 1 ਕਰੋੜ ਜੇ ਕਿ ਦੇਖੀਏ ਮੰਨ ਲਓ ਉਸ ਹਿਸਾਬ ਨਾਲ ਤਾਂ ਇਹ, ਪਰ ਇਹ ਆ ਵੀ ਪਰਿਵਾਰ ਵਾਸਤੇ ਜੋ ਲੋੜਾਂ ਨੇ ਉਹ ਪੂਰੀਆਂ ਹੋਣਗੀਆਂ ਤੇ ਪਰ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ। ਇੱਕ ਵੱਡਾ ਘਾਟਾ ਪਿਆ ਵੀਰ ਦੇ ਜਾਣ ਨਾਲ, ਕਿਉਂਕਿ ਇੱਕ ਫੌਜ ਦਾ ਜਵਾਨ ਦਾ ਚਲੇ ਜਾਣਾ ਹਨਾ, ਤੇ ਇਸ ਦੁੱਖ ਦੀ ਘੜੀ 'ਚ ਸਾਰੇ ਅਸੀਂ ਨਾਲ ਖੜੇ ਹਾਂ।